ਦੋਸਤੋ, ਦਾਰੂ ਪੀਣੀ ਕੋਈ ਚੰਗੀ ਗੱਲ ਤਾਂ ਨਹੀਂ ਹੈਗੀ, ਪਰ ਫਿਰ ਵੀ ਲੋਕੀ ਪੀਂਦੇ ਹਨਾ, ਕਿ ਜਿਵੇਂ ਕਹਿ ਲਈਏ ਅੱਖੀਂ ਵੇਖ ਕੇ ਮੱਖੀ ਖਾਂਦੇ, ਵੀ ਜਦੋਂ ਪਤਾ ਹੈ ਵੀ ਜਿਹੜੀ ਚੀਜ਼ ਮਾੜੀ ਹੈ ਤੇ ਫਿਰ ਵੀ ਪੀਂਦੇ ਆ। ਚਲੋ ਬਾਕੀ ਤੇ ਕਈ ਅੱਡੋ ਅੱਡੀ ਲੋਕ ਪੀਂਦੇ, ਤੇ ਬਾਪੂ ਜੀ ਨੇ ਵੀਡੀਓ ਵਿੱਚ ਇਹ ਦੱਸਿਆ ਹੈ ਵੀ ਕਿਹੜੇ ਕਿਹੜੇ ਜਿਹੜੇ ਕੌਮ ਦੇ ਲੋਕ ਆ ਜਿਹੜੇ ਜਿਵੇਂ ਉਹ ਦਾਰੂ ਪੀਂਦੇ ਆ ਤਾਂ ਫਿਰ ਉਹ ਕਿਹੜਾ ਕਿਹੜਾ ਕੰਮ ਕਰਦੇ ਆ ਦਾਰੂ ਪੀ ਕੇ, ਕਿਵੇਂ ਕਿਵੇਂ ਕੀ ਵੀ ਹਿਸਾਬ ਕਿਤਾਬ ਉਹਨਾਂ ਨੂੰ ਲੱਗਦੀ ਆ, ਜਾਂ ਫਿਰ ਕੀ ਉਹਨਾਂ ਦਾ ਰਿਐਕਸ਼ਨ ਕੀ ਹੁੰਦਾ ਬਾਅਦ ਦੇ ਵਿੱਚ, ਕੀ ਉਹਨਾਂ ਨੂੰ ਹੋ ਜਾਂਦਾ। ਤੇ ਫਿਰ ਉਹ ਦੇਖੋ ਕਿਵੇਂ ਵੀਡੀਓ ਵਿੱਚ ਤੁਹਾਨੂੰ ਦੱਸਿਆ ਬਾਪੂ ਜੀ ਨੇ, ਤੇ ਸੁਣ ਕੇ ਦੱਸਿਓ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ।
ਪਊਆ ਪੀ ਲੇ ਜੇ ਘੁਮਿਆਰ, ਉਹਨੂੰ ਚੜ੍ਹੇ ਬੇਸੁਮਾਰ, ਜਾਲਾ ਕਰੇ ਮਾਰੋ ਮਾਰ, ਤਾਕਤ ਦਿਖਾਉਂਦਾ ਸੀ, ਗੱਦੀਆਂ ਦੇ ਉੱਤੇ ਡੰਡਾ ਖੜਕਾਉਂਦਾ ਸੀ। ਜੇ ਮਰਾਸੀ ਪੀ ਲੇ ਦਾਰੂ ਮਗਜਾਲੀ ਜਾਦੇ ਮਾਰੂ, ਮੀਰਾ ਜਾਦੀ ਨੂੰ ਪੁਕਾਰੂ, ਘਮਸਾਨ ਪਾ ਦਿਆਂ, ਨੀ ਐਸਾ ਚਿੱਤ ਕਰੇ ਜਾਣੀ ਕੋਠਾ ਢਾਹ ਦਿਆਂ। ਦਾਰੂ ਪੀ ਲੇ ਜੇ ਚਮਿਆਰ, ਉਹਨੂੰ ਚੜ੍ਹੇ ਬੇਸੁਮਾਰ, ਲੈਂਦਾ ਡਾਂਗ ਨੂੰ ਸੰਘਾਰ, ਖਾ ਕੇ ਡਿੱਗੇ ਗੇੜੇ ਨੂੰ, ਅੱਜ ਸਿੱਧਾ ਕਰ ਦੂੰ ਮੈਂ ਸਾਰੇ ਵਿਹੜੇ ਨੂੰ। ਬਾਟੀ ਮਜ਼ਬੀ ਨੇ ਭਰਾਈ, ਛੇਤੀ ਚੱਕ ਮੂੰਹ ਨੂੰ ਲਾਈ, ਨਹੀਂ ਅੰਦਰੇ ਲੰਘਾਈ, ਘੁੱਟ ਭਰ ਡੋਲੀ ਆ, ਨਹੁੰ ਤੇ ਪੋਰਾ ਪੈ ਗਈ ਕਰਦਾ ਕਲੋਲੀ ਆ। ਤੇਲੀ ਪੀ ਕੇ ਪਾਵੇ ਰੌਲਾ, ਪੱਟੂ ਹੋਇਆ ਫਿਰੇ ਬੌਲਾ, ਉਹ ਦਿਮਾਗ ਦਾ ਵੀ ਹੌਲਾ, ਨਾ ਕਿਸੇ ਤੋਂ ਡਰਦਾ, ਡਾਂਗ ਦੇ ਭੁਲੇਖੇ ਮੋਢੇ ਤਾੜਾ ਧਰਦਾ। ਦਾਰੂ ਪੀ ਲੇ ਜੇ ਜੁਲਾਹਾ, ਕਹਿੰਦਾ ਲੈ ਕੇ ਮਰੂੰ ਫਾਹਾ, ਮੈਂ ਤਾਂ ਕੰਮ ਕਰੂੰ ਆਹ, ਨਾ ਮੈਂ ਕਿਸੇ ਤੋਂ ਡਰੂੰ, ਘਰਦਿਆਂ ਨੂੰ ਆਂਹਦਾ ਮੈਂ ਤਾਂ ਏਕਣੀ ਮਰੂੰ। ਦਾਰੂ ਪੀ ਲੇ ਸੁਨਿਆਰਾ, ਨਹੀਂ ਖੋਲ੍ਹਦਾ ਪਹਾਰਾ, ਦੇਖੋ ਇਹ ਕੀ ਹੋਇਆ ਕਾਰਾ, ਦਾਰੂ ਜਾਂਦੀ ਐ ਚੜ੍ਹੀ, ਬੈਠੀ ਆ ਸੁਨਿਆਰੀ ਕੋਲੇ ਨਬਜ਼ ਫੜੀ। ਛੀਂਬਾ ਪਊਆ ਮੂੰਹ ਨੂੰ ਲਾ ਕੇ ਡਿੱਗ ਪੈਂਦਾ ਗੇੜਾ ਖਾ ਕੇ, ਲਿਟੇ ਗਾਰੇ ਵਿੱਚ ਜਾ ਕੇ ਦਾਰੂ ਨੂੰ ਚੜ੍ਹਾਉਂਦਾ ਸੀ, ਭਰ ਭਰ ਬੁੱਕ ਕੇਸਾਂ ਵਿੱਚ ਪਾਉਂਦਾ ਸੀ। ਹੋਇਆ ਬਾਣੀਆ ਸ਼ਰਾਬੀ, ਪੀ ਕੇ ਕਰਦਾ ਖਰਾਬੀ, ਦੱਸੇ ਔਰਤ ਨੂੰ ਭਾਬੀ, ਲਿਆ ਗਲਾਸ ਕੱਚ ਦਾ, ਨੀ ਚੜ੍ਹ ਗਈ ਸ਼ਰਾਬ ਹੁਣ ਮੈਂ ਨਹੀਂ ਬਚਦਾ। ਕਾਰੀਗਰ ਪੀ ਕੇ ਆਇਆ, ਪੱਟੂ ਹਟੇ ਨਾ ਹਟਾਇਆ, ਨਹੀਂ ਪਾਉਂਦਾ ਨੀਵੀਂ ਨੂੰ, ਤੇਸੇ ਮੂਹਰੇ ਫਿਰਦਾ ਦਬੱਲੀ ਤੀਵੀਂ ਨੂੰ। ਦਾਰੂ ਪੀਂਦੇ ਨੇ ਕਲਾਰ ਮੁੱਢੋਂ ਜੰਮੀ, ਇਹਨਾਂ ਨਾਲ ਦੱਸਾਂ ਗੁੱਜਰਾਂ ਦਾ ਹਾਲ, ਪੀ ਕੇ ਦਿੰਦੇ ਹੇਲੀਆਂ, ਫਿੜਕੇ ਦੇ ਉੱਤੋਂ ਦੀ ਸਿੱਟਣ ਲੇਲੀਆਂ। ਦਾਰੂ ਪੀ ਲੇ ਜੇ ਨਾਈ, ਕੰਘਾ ਕੈਂਚੀ ਉਠਾਈ, ਕਰੂੰ ਕੱਟੇ ਦੀ ਸਫਾਈ, ਆਂਹਦਾ ਨਾਲ ਹਿੰਡਦੇ, ਕੁੱਤੇ ਬਿੱਲੇ ਮੁੰਨ ਦੂੰ ਤਮਾਮ ਪਿੰਡ ਦੇ। ਮੁੰਨ ਦਿੱਤਾ ਕੱਟਾ ਮੱਝ ਰਾੜ ਪਾਉਂਦੀ ਆ, ਉਹ ਦਾਰੂ ਪੀ ਕੇ ਜਾਤ ਦੀ ਪਰਖ ਆਉਂਦੀ ਆ। ਮੁੰਡਾ ਪੰਡਤਾਂ ਦਾ ਆਇਆ, ਉਹਨੇ ਅਧੀਆ ਮੰਗਾਇਆ, ਸਾਰਾ ਅੰਦਰ ਲੰਘਾਇਆ, ਨੂਰ ਨਸ਼ੇ ਨੇ ਚੜ੍ਹਾਇਆ। ਮਾਰਦਾ ਮੈਂ ਸੇਖੀ ਨਾ, ਵੱਡਿਆਂ ਵਡਾਰੂਆਂ ਨੇ ਪੀ ਕੇ ਦੇਖੀ ਨਾ। ਜੱਟ ਬੋਤਲ ਮੰਗਾਵੇ, ਸਾਰੀ ਅੰਦਰ ਲੰਘਾਵੇ, ਝੋਟੇ ਵਾਂਗ ਖੋਰੂ ਪਾਵੇ, ਕਹਿੰਦਾ ਖੂਨ ਕਰ ਦੂੰ, ਜ਼ਮੀਨ ਆ ਬਥੇਰੀ ਕਿੱਲਾ ਗਹਿਣੇ ਧਰ ਦੂੰ। ਡੋਡੇ ਪਹਾੜ ਜੀ ਮੁਕਾ ਦੇ, ਨਸ਼ਾ ਨਾਮ ਦਾ ਚੜ੍ਹਾਵੇ, ਲੋਕ ਸਾਰੇ ਪੀਂਦੇ ਜਾਦੇ ਮਸਤੀ ਚੜ੍ਹਾਉਂਦੀ ਆ, ਦਾਰੂ ਪੀ ਕੇ ਜਾਤ ਦੀ ਪਰਖ ਆਉਂਦੀ ਆ।